ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ ਜੀ ਸਾਰੇ? ਹੋਪ ਸੋ ਸਾਰੇ ਠੀਕ ਹੋਵੋ, ਆਪਣੇ ਆਪਣੇ ਘਰਾਂ ਵਿੱਚ ਖੁਸ਼ ਹੋਵੋ ਜੀ। ਮਹਾਰਾਜ ਸਭ ਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ਣ ਜੀ। ਲਓ ਜੀ, ਸਵਾਗਤ ਹੈ ਜੀ ਆਪਣਾ Elegant Kharoud' ਚੈਨਲ ਤੇ। ਸੋ ਅੱਜ ਦਾ ਬਲੌਗ ਆਪਾਂ ਸ਼ੁਰੂ ਕਰਨ ਲੱਗੇ ਹਾਂ ਜੀ। ਅੱਜ ਦਾ ਦਿਨ ਵੈਸੇ ਆਪਣੇ ਲਈ ਬਹੁਤ ਬਿਜੀ ਹੈ, ਕਿਉਂਕਿ ਸਵੇਰੇ ਸਵੇਰੇ, ਦੁਪਹਿਰ ਦਾ ਟਾਈਮ ਹੈ ਹੁਣ। ਸਵੇਰੇ ਸਵੇਰੇ ਮੈਂ ਪਹਿਲਾਂ ਡਾਕਟਰ ਦੇ ਜਾ ਕੇ ਹੀ ਅੱਜ ਦਵਾਈ ਲੈਣੀ ਸੀਗੀ, ਟੈਸਟ ਵਗੈਰਾ ਹੋਣੇ ਸੀ ਮੇਰੇ, ਤੇ ਮੰਮੀ ਨੇ ਵੀ ਜਾਣਾ ਸੀਗਾ, ਉਹਨਾਂ ਦੇ ਵੀ ਟੈਸਟ ਟੁਸਟ ਹੋਣੇ ਸੀਗੇ। ਤੇ ਮੈਂ ਤੇ ਮੰਮੀ ਪਹਿਲਾਂ ਡਾਕਟਰ ਦੇ ਗਈਆਂ, ਫਿਰ ਟੈਸਟ ਵਗੈਰਾ ਕਰਵਾਏ। ਸੋ ਗਰਮੀ ਵੀ ਬੜੀ ਆ ਜੀ, ਕੱਲ੍ਹ ਵੀ ਬਹੁਤ ਗਰਮੀ ਸੀ, ਅੱਜ ਵੀ ਬਹੁਤ ਗਰਮੀ ਆ। ਹੁਣ ਮੈਂ ਲੱਗੀ ਹਾਂ ਜੀ ਪੈਕ ਲਾਉਣ। ਕੁਲਵੀਰ ਨੇ ਪੈਕ ਬਣਾਇਆ ਸੀ, ਆਪਣੇ ਲਾਇਆ ਸੀ, ਮੇਰੇ ਲਈ ਵੀ ਬਣਾ ਕੇ ਰੱਖਿਆ। ਲਓ ਜੀ, ਫੇਸ ਪੈਕ। ਇਹਦੇ ਵਿੱਚ ਉਹਨੇ ਪਾਇਆ ਚਾਵਲ ਦਾ ਆਟਾ ਤੇ ਮੁਲਤਾਨੀ ਮਿੱਟੀ, ਗੁਲਾਬ ਜਲ, ਦਹੀਂ, ਐਲੋਵੇਰਾ ਜੈਲ, ਨਿੰਬੂ ਦਾ ਮਤਲਬ ਰਸ। ਠੀਕ ਹੈ ਜੀ। ਲਓ ਜੀ, ਹੁਣ ਮੈਂ ਵੀ ਲਾਉਣੀ ਆ, ਫਿਰ ਤੁਹਾਨੂੰ ਲਾ ਕੇ ਆਪਾਂ ਰੱਖਾਂਗੇ 20 ਕੁ ਮਿੰਟ, ਉਸ ਤੋਂ ਬਾਅਦ ਦੇਖਦੇ ਹਾਂ ਕੀ ਰਿਜ਼ਲਟ ਆਉਂਦਾ ਇਹਦਾ। ਸੋ ਟੈਨਿੰਗ ਵਗੈਰਾ ਬਹੁਤ ਹੋਈ ਹੋਈ ਹੈ, ਚਲੋ ਥੋੜ੍ਹਾ ਠੀਕ ਹੋ ਜਾਊਗਾ ਫੇਸ, ਟੈਨਿੰਗ ਵਗੈਰਾ ਰਿਮੂਵ ਹੋ ਜੂਗੀ, ਹੋਰ ਤਾਂ ਕੀ ਇੰਨਾ ਹੋਣਾ। ਸੋ ਲਓ ਜੀ, ਹੁਣ ਮੈਂ ਫੇਸ ਪੈਕ ਲਾ ਲਾਂ, ਫਿਰ ਮਿਲਦੇ ਹਾਂ ਤੁਹਾਨੂੰ ਬਾਅਦ 'ਚ। ਲਓ ਜੀ, ਫੇਸ ਮਾਸਕ ਆਪਾਂ ਨੇ ਪੂਰੇ ਫੇਸ ਤੇ ਕਰ ਲਿਆ ਅਪਲਾਈ। ਹੁਣ ਇਹਨੂੰ ਆਪਾਂ 15 ਤੋਂ 20 ਮਿੰਟ ਰੱਖਾਂਗੇ, ਉਸ ਤੋਂ ਬਾਅਦ ਫਿਰ ਹੌਲੀ ਹੌਲੀ ਗਿੱਲਾ ਕਰਕੇ ਰਬ ਕਰਦੇ ਹੋਏ ਉਤਾਰ ਦਾਂਗੇ ਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਜੀ, ਮਿਲਦੇ ਆਪਾਂ ਫਿਰ। ਇੱਕ ਸਾਈਡ ਸਬਜ਼ੀ ਨੂੰ ਤੜਕਾ ਲੱਗ ਰਿਹਾ, ਇੱਕ ਸਾਈਡ ਕੋਫਤੇ ਬਣ ਰਹੇ ਨੇ, ਕੁਲਵੀਰ ਬਣਾ ਰਹੀ ਹੈ। ਅੱਜ ਮੈਂ ਛੁੱਟੀ ਤੇ ਆ ਜੀ, ਅੱਜ ਰਸੋਈ ਭਰਜਾਈ ਨੂੰ ਸਵਾਈ ਹੋਈ ਹੈ। ਜਲਦੀ ਜਲਦੀ ਅਸੀਂ ਲੱਗੇ ਹੋਏ ਕੰਮ ਨਿਬੇੜਨ ਜੀ। ਇਸ ਤੋਂ ਬਾਅਦ ਅਸੀਂ ਫਿਰ ਜਾਣਾ ਮਾਰਕੀਟ ਤੇ ਇਹਦਾ ਸੂਟ ਵਰਕ ਹੋਣਾ ਦਿੱਤਾ ਹੋਇਆ, ਲੈਸਾਂ ਵਗੈਰਾ ਲੈ ਕੇ ਆਉਣੀਆਂ ਨੇ। ਵਿਆਹ ਦੀ ਤਿਆਰੀ ਚੱਲ ਰਹੀ ਹੈ ਹੁਣ ਆਪਣੀ, ਵਿਆਹ ਜਾਣਾ ਫਿਰ, ਤੇ ਫਟਾਫਟ ਇਸੇ ਕਰਕੇ ਕੰਮ ਨਿਬੇੜਨ ਲੱਗੇ ਹਾਂ। ਸਬਜ਼ੀ ਬਣਾ ਦੇਣੀ ਹੈ, ਆਟਾ ਗੁੰਨ ਕੇ ਰੱਖ ਦੇਣਾ। ਹੁਣ ਖਰੋੜ ਸਾਹਿਬ ਆਉਣਗੇ, ਉਹ ਰੋਟੀ ਖਾ ਲੈਣਗੇ, ਹੁਣ ਲੰਚ ਕਰ ਲੈਣਗੇ ਨਾਲੇ, ਤੇ ਫਿਰ ਉਸ ਤੋਂ ਬਾਅਦ ਜਾਵਾਂਗੇ ਮਾਰਕੀਟ, ਤੁਹਾਨੂੰ ਵੀ ਦਿਖਾਵਾਂਗੇ ਜੀ। ਜਿੰਨੀ ਕੁ ਵੀਡੀਓ ਬਣਾ ਹੋਈ ਆਪਾਂ ਬਣਾਵਾਂਗੇ ਮਾਰਕੀਟ 'ਚ ਥੋੜ੍ਹੀ ਬਹੁਤ, ਜ਼ਿਆਦਾ ਤਾਂ ਨਹੀਂ।
ਤੇ ਚਲੋ ਮਿਲਦੇ ਆ ਜੀ, ਬਣੇ ਰਹੋ ਅੱਗੇ। ਪੈਕ ਵੀ ਸੁੱਕਣ ਵਾਲਾ ਮੇਰਾ, ਬਸ ਉਹਨੂੰ ਫਿਰ ਉਤਾਰਦੇ ਹਾਂ ਆਪਾਂ, ਫਿਰ ਦਿਖਾਉਂਦੀ ਹਾਂ ਤੁਹਾਨੂੰ ਆਪਣਾ ਫੇਸ ਕਿਵੇਂ ਥੋੜ੍ਹਾ ਆਇਆ, ਮਤਲਬ ਠੀਕ ਹੋਇਆ, ਟੈਨਿੰਗ ਰਿਮੂਵ ਹੋਈ ਆ। ਲਓ ਜੀ, ਆਪਾਂ ਨੇ ਸਬਜ਼ੀ ਦੀ ਤਿਆਰੀ ਸ਼ੁਰੂ ਕਰਤੀ। ਆਪਾਂ ਬਣਾਉਣ ਲੱਗੇ ਹਾਂ ਕੋਫਤਿਆਂ ਦੀ ਸਬਜ਼ੀ। ਇੱਧਰ ਕੁਲਵੀਰ ਬਣਾ ਰਹੇ ਆ ਕੋਫਤੇ, ਘੀਏ ਦੇ ਕੋਫਤੇ, ਤੇ ਮੈਂ ਇੱਧਰ ਕੁੱਕਰ ਧਰ ਲਿਆ, ਨਾਲ ਤੜਕਾ ਰੱਖਣ ਲੱਗੀ ਹਾਂ। ਮਸਾਲਾ ਆਪਾਂ ਨੇ ਤਿਆਰ ਕਰ ਲਿਆ, ਪਿਆਜ਼, ਅਦਰਕ ਤੇ ਮਿਰਚ ਪੀਸ ਲਿਆ, ਟਮਾਟਰ ਕੱਟਿਆ ਪਿਆ, ਉਹ ਬਾਅਦ 'ਚ ਪੀਸਦੇ ਹਾਂ ਆਪਾਂ, ਉਹਦੀ ਪਿਊਰੀ ਬਣਾਉਂਦੇ ਹਾਂ ਤੇ ਤੜਕਾ ਲਗਾਉਂਦੇ ਹਾਂ ਨਾਲ ਦੀ ਨਾਲ। ਬਣੇ ਰਹੋ ਜੀ ਵੀਡੀਓ 'ਚ ਨਾਲ, ਮਿਲਦੇ ਹਾਂ ਆਪਾਂ ਫਿਰ। ਲਓ ਜੀ, ਲਓ ਜੀ, ਮਸਾਲਾ ਆਪਣਾ ਬਣ ਕੇ ਰੈਡੀ ਹੋ ਗਿਆ। ਦੇਖੋ, ਘਿਓ ਛੱਡਤਾ ਮਸਾਲੇ ਨੇ। ਹੁਣ ਆਪਾਂ ਇਹਦੇ 'ਚ ਪਾਵਾਂਗੇ ਕੋਫਤੇ, ਤੇ ਜਿਹੜੇ ਕਿ ਆਪਾਂ ਨੇ ਬਣਾ ਕੇ ਰੱਖੇ ਪਏ ਨੇ ਪਹਿਲਾਂ ਹੀ। ਦੇਖੋ, ਕੋਫਤੇ ਪਾ ਦਾਂਗੇ ਵਿੱਚ। ਨਾਲ ਪਾ ਦਾਂਗੇ ਪਾਣੀ, ਜਿੰਨੀ ਕੁ ਆਪਾਂ ਨੂੰ ਤਰੀ ਚਾਹੀਦੀ ਓਨਾ ਕੁ। ਲਓ ਜੀ, ਅੱਛੀ ਤਰ੍ਹਾਂ ਮਿਕਸ ਕਰਕੇ ਕੁੱਕਰ ਦਾ ਢੱਕਣ ਕਰ ਦਾਂਗੇ ਆਪਾਂ ਬੰਦ। ਥੋੜ੍ਹੀ ਜਿਹੀ ਤਰੀ ਹੋਰ ਪਾ ਦਿੰਦੇ ਹਾਂ। ਹੁਣ ਆਪਾਂ ਇਹਨੂੰ ਤਿੰਨ ਤੋਂ ਚਾਰ ਵਿਸਲਾਂ ਮਰਵਾ ਲਾਂਗੇ। ਲਓ ਜੀ, ਫਿਰ ਆਪਣੀ ਸਬਜ਼ੀ ਬਣ ਕੇ ਰੈਡੀ ਹੋ ਜੂਗੀ। ਠੀਕ ਹੈ ਜੀ, ਤੇ ਮੈਂ ਧੋ ਕੇ ਆਉਣੀ ਹੁਣ ਆਪਣਾ। ਲਓ ਜੀ, ਫੇਸ ਆਪਾਂ ਨੇ ਵਾਸ਼ ਕਰ ਲਿਆ। ਦੇਖੋ, ਇੰਨਾ ਸੌਫਟ, ਇੰਨਾ ਸਮੂਥ ਹੋ ਗਿਆ ਨਾ, ਸੱਚ ਜਾਣਿਓ ਵੀ ਇੰਨਾ ਅੱਛਾ ਲੱਗ ਰਿਹਾ ਆਪਣੇ ਆਪ ਨੂੰ, ਫੇਸ ਸਾਫ਼ ਵੀ ਬਿਲਕੁਲ ਸਾਫ਼-ਸਾਫ਼ ਲੱਗ ਰਿਹਾ। ਟੈਨਿੰਗ ਜਿਹੀ ਹੈ ਬਿਲਕੁਲ ਰਿਮੂਵ ਹੋ ਗਈ। ਤੇ ਅਪਲਾਈ ਤੁਸੀਂ ਵੀ ਦੇਖਿਓ ਜੀ ਟਰਾਈ ਕਰਕੇ।
ਇਹਦੇ ਵਿੱਚ ਬਸ ਚਾਵਲ ਦਾ ਆਟਾ ਪਾਉਣਾ, ਮੁਲਤਾਨੀ ਮਿੱਟੀ ਪਾਉਣੀ ਹੈ, ਨਿੰਬੂ ਪਾਉਣਾ, ਗੁਲਾਬ ਜਲ, ਦਹੀਂ, ਇਹ ਸਾਰੀਆਂ ਚੀਜ਼ਾਂ ਮਿਕਸ ਕਰਕੇ ਲਗਾਉਣੀਆਂ ਨੇ ਜੀ। 15 ਤੋਂ 20 ਮਿੰਟ ਰੱਖ ਕੇ ਉਸ ਤੋਂ ਬਾਅਦ ਫੇਸ ਵਾਸ਼ ਕਰ ਲਿਓ, ਦੇਖਿਓ ਕਿੰਨਾ ਵਧੀਆ ਰਿਜ਼ਲਟ ਆਊਗਾ।
ਥੋੜੀ ਮਸਾਜ।
ਥੋੜੀ ਮਸਾਜ ਕਰ ਲਿਓ ਜਦੋਂ ਆਪਾਂ ਮਤਲਬ ਉਤਾਰਨਾ, ਸੁੱਕਣ ਤੋਂ ਬਾਅਦ ਹੱਥ ਗਿੱਲੇ ਕਰਕੇ ਥੋੜ੍ਹੇ ਥੋੜ੍ਹੇ ਹਲਕੇ ਹਲਕੇ ਹੱਥਾਂ ਨਾਲ ਮਸਾਜ ਕਰਕੇ ਫਿਰ ਉਤਾਰਨਾ, ਮਸਾਜ ਕਰਦੇ ਹੋਏ ਉਤਾਰਨਾ ਜੀ। ਠੀਕ ਹੈ ਜੀ। ਦੇਖੋ ਬਿਲਕੁਲ ਸਮੂਥ ਸਮੂਥ ਹੋ ਗਿਆ ਫੇਸ ਮੇਰਾ ਤੇ ਟੈਨਿੰਗ ਵੀ ਬਹੁਤ ਜ਼ਿਆਦਾ ਮਤਲਬ ਫਰਕ ਪੈ ਗਿਆ। ਮੈਂ ਤਾਂ ਵੈਸੇ ਬਹੁਤ ਘੋਲਣਾ, ਮੈਂ ਤਾਂ ਇਹੋ ਜਿਹੀਆਂ ਚੀਜ਼ਾਂ ਬਹੁਤ ਘੱਟ ਲਾਉਣੀ ਆ ਤੇ ਕੁਲਵੀਰ ਨੇ ਬਣਾ ਲਿਆ ਅੱਜ ਤਾਂ ਮੈਂ ਲਾ ਲਿਆ। ਮੈਂ ਤਾਂ ਬਹੁਤ ਘੱਟ, ਮੈਨੂੰ ਤਾਂ ਬਹੁਤ ਘੋਲ ਆਉਂਦੀ ਆ। ਸੋ ਤੁਸੀਂ ਵੀ ਦੇਖਿਓ ਜੀ ਟਰਾਈ ਕਰਕੇ, ਵਧੀਆ ਰਿਜ਼ਲਟ ਆਇਆ। ਲਓ ਜੀ, ਬਣੇ ਰਹੋ ਅੱਗੇ। ਹੁਣ ਆਪਾਂ ਜਾ ਕੇ ਆਉਣਾ ਮਾਰਕੀਟ, ਫਿਰ ਟੈਨ ਹੋ ਜਾਣੀ ਹੈ ਬਾਹਰ ਜਾ ਕੇ, ਫਿਰ ਕਰਕੇ ਲਿਆਵਾਂਗੇ। ਦੇਖੋ ਚਿਕਸ ਤੇ ਐਨ ਗਲੋ ਆ ਗਿਆ, ਚਮਕਣ ਲੱਗ ਗਈਆਂ। ਲਓ ਜੀ, ਆਪਾਂ ਚੱਲੇ ਹੁਣ ਮਾਰਕੀਟ। ਖਰੋੜ ਸਾਹਿਬ ਸਾਨੂੰ ਮਾਰਕੀਟ ਛੱਡ ਕੇ ਆਉਣਗੇ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਖਰੋੜ ਸਾਹਿਬ ਵੱਲੋਂ।
ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਲਓ ਜੀ, ਅੱਜ ਦਾ ਸ਼ਡਿਊਲ ਤਾਂ ਸਾਡਾ ਬਿਜ਼ੀ ਹੋਈ ਹੈ। ਸਵੇਰੇ ਡਾਕਟਰ ਦੇ ਜਾ ਕੇ ਆਏ, ਫਿਰ ਆ ਕੇ ਘਰ ਦੇ ਕੰਮ ਕਰੇ।
ਹਾਂ,
ਪਹਿਲਾਂ ਸਵੇਰੇ ਕਾਹਲੀ ਕਾਹਲੀ ਕਰਕੇ ਗਏ ਤੇ
ਹੁਣ ਫੇਰ ਮਾਰਕੀਟ ਚੱਲੇ ਜੀ।
ਹੁਣ ਮਾਰਕੀਟ ਚੱਲੇ ਆ, ਫਿਰ ਇੱਕ ਡਾਕਟਰ ਦੇ ਜਾਣਾ, ਉਸ ਤੋਂ ਬਾਅਦ ਫਿਰ ਘਰ ਆ ਕੇ ਕੰਮ ਕਰਨਾ।
ਦੇਖੋ,
ਅੱਜ ਤਾਂ ਸ਼ਡਿਊਲ ਬਹੁਤ ਬਿਜ਼ੀ ਆ ਜੀ।
ਹੁੰਦਾ ਕਦੇ ਕਦੇ ਐਵੇਂ ਵੀ, ਇਹ ਤਾਂ ਨਹੀਂ ਵੀ ਬੰਦਾ ਫ੍ਰੀ ਹੋਊਗਾ ਹਰ ਟਾਈਮ, ਇਹ ਤਾਂ ਨਹੀਂ ਹੋ ਸਕਦਾ।
ਹਾਂ ਹਾਂ, ਸਹੀ ਗੱਲ ਹੈ, ਇਹ ਤਾਂ ਇਹ ਤਾਂ ਹੈ।
ਇਹ ਤਾਂ ਜ਼ਰੂਰੀ ਵੀ ਹੈ।
ਆਪਾਂ ਨਾਲੇ ਆਪਾਂ ਤਾਂ ਖਾਸ ਕਰ ਆਪਾਂ ਤਾਂ ਵੈਸੇ ਹੀ ਨਹੀਂ ਫ੍ਰੀ ਹੋ ਸਕਦੇ ਹੈਗੇ,
ਹਾਂ,
ਹੈਨਾ।
ਸਹੀ ਗੱਲ ਹੈ।
ਸਾਡੇ ਤਾਂ ਵੈਸੇ ਹੀ ਜੀ ਪੈਰ 'ਚ ਚੱਕਰ ਆ ਸਾਡੇ ਦੋਹਾਂ ਜਣਿਆਂ ਦੇ, ਸਾਡਾ ਤਾਂ ਜਾਣਾ ਆਉਣਾ ਬਣਿਆ ਹੀ ਰਹਿੰਦਾ। ਲਓ ਜੀ, ਮਿਲਦੇ ਹਾਂ ਤੁਹਾਨੂੰ ਹੁਣ ਮਾਰਕੀਟ 'ਚ। ਤੁਹਾਨੂੰ ਵੀ ਮਾਰਕੀਟ ਦਾ ਦਿਖਾਉਂਦੇ ਆ ਥੋੜਾ ਬਹੁਤ ਵਿਊ, ਜਿੰਨਾ ਕੁ ਦਿਖਾ ਸਕੇ। ਆਪਾਂ ਮਾਰਕੀਟ ਪਹੁੰਚ ਗਏ, ਤੁਸੀਂ ਵੀ ਵਿਊ। ਪਹਿਲਾਂ ਆਪਾਂ ਸੂਟ ਲੈ ਲਈਏ ਹਨਾ, ਜਿਹੜਾ ਵਰਕ ਹੋਣਾ ਦਿੱਤਾ ਹੋਇਆ। ਲਓ ਜੀ, ਦੇਖੋ ਮਾਰਕੀਟ ਦਾ ਵਿਊ। ਅੱਜ ਰਸ਼ ਘੱਟ ਆ, ਸਰਾਧਾਂ ਕਰਕੇ ਰਸ਼ ਵੈਸੇ ਹੀ ਘੱਟ ਆ ਮਾਰਕੀਟ 'ਚ ਨਾ। ਇੱਧਰ ਨੂੰ ਚੱਲਦਾ। ਦੇਖੋ ਜੀ, ਵਾਈਟ ਵਾਈਟ ਸੂਟ ਲੱਗੇ ਹੋਏ ਨੇ ਸਾਰੇ, ਡੰਮੀਆਂ ਤੇ ਲਾਏ ਹੋਏ ਨੇ।
ਇਹ ਹੈਗੀ ਆ ਟੇਲਰਾਂ ਵਾਲੀ ਗਲੀ, ਕਢਾਈਆਂ ਵਾਲੀ ਗਲੀ ਹੈ।
ਰਾਤ ਬਣੀ ਪਈ ਹੈ।
ਹਾਂ, ਹਨੇਰਾ ਹਨੇਰਾ ਲੱਗ ਰਿਹਾ। ਟੇਲਰਾਂ ਵਾਲੀ ਗਲੀ ਹੈ ਜੀ ਇਹ। ਇੱਥੇ ਸਾਰੇ ਕਢਾਈਆਂ ਕਢੂਈਆਂ ਵਾਲੇ ਹੀ ਨੇ। ਲਓ ਜੀ, ਮਾਰਕੀਟ ਦੇ ਅੱਧੇ ਕੁ ਰਹਿ ਗਏ, ਅੱਧੇ ਕੁ ਹੋ ਗਏ ਤੇ ਹੁਣ ਆਪਾਂ ਚੱਲਦੇ ਆਂ ਵਾਪਸ, ਕਿਉਂਕਿ ਟਾਈਮ ਹੈਗਾ ਹੋ ਗਿਆ ਡਾਕਟਰ ਦੇ ਬੈਠਣ ਦਾ। 5 ਵਜੇ ਡਾਕਟਰ ਨੂੰ ਮਿਲਣਾ, ਸੋ ਹੁਣ ਵਾਪਸ ਜਾਣਾ ਪੈਣਾ। ਅੱਧੇ ਕੁ ਕੰਮ ਆਪਣੇ ਰਹਿ ਗਏ, ਉਹ ਹੁਣ ਫਿਰ ਕਿਸੇ ਦਿਨ ਆਉਣਾ ਪੈਣਾ ਆਪਣਾ, ਫਿਰ ਚੱਕਰ ਲੱਗਣਾ ਹੈ। ਲਓ ਜੀ। ਲਓ ਜੀ, ਆਪਾਂ ਚਾਹੇ ਮਾਰਕੀਟ ਵੀ, ਡਾਕਟਰ ਦੇ ਵੀ, ਬਹੁਤ ਲੇਟ ਹੋ ਗਏ, 7 ਵੱਜ ਗਏ। ਤੇ ਹੁਣ ਚਲੋ ਸਬਜ਼ੀ ਆਪਣੀ ਬਣੀ ਹੋਈ ਆ, ਆਪਾਂ ਨੂੰ ਬਰਤਨ ਉਡੀਕ ਰਹੇ ਨੇ, ਆਪਾਂ ਬਰਤਨਾਂ ਦੀ ਸੇਵਾ ਕਰਦੇ ਹਾਂ ਜੀ ਹੁਣ। ਤੇ ਵਲੌਗ ਦਾ ਆਪਾਂ ਕਰਦੇ ਹਾਂ ਐਂਡ। ਵੀਡੀਓ ਥੋੜ੍ਹੀ ਜਿਹੀ ਵਧੀਆ ਲੱਗੇ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਸਬਸਕ੍ਰਾਈਬ ਕਰਿਓ।
ਮੈਨੂੰ ਕੌਫੀ ਬਣਾ ਕੇ ਦੇ ਦਿਓ।
ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਕਾਫੀ ਹੁਣ ਨਹੀਂ ਬਣਦੀ, ਹੁਣ ਮੈਂ ਥੱਕੀ ਪਈ ਆ, ਮੇਰਾ ਸਿਰ ਦਰਦ ਕਰਦਾ ਏ।
ਇਹ ਗੱਲ ਗਲਤ ਆ ਬਈ।
ਠੀਕ ਹੈ ਜੀ, ਤੇ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਹੋ ਜਿਹੀ ਲੱਗੀ। ਓਕੇ ਜੀ, ਬਾਏ ਬਾਏ ਜੀ, ਟੇਕ ਕੇਅਰ। ਫਿਰ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਬਾਏ ਬਾਏ ਜੀ।